ਅਸੀਂ ਇਸ ਟਾਈਮ ਖੜੇ ਹਾਂ ਜੈਤੋ ਦੇ ਨਾਲ ਲੱਗਦੇ ਪਿੰਡ ਰੋੜੀਪੁਰਾ ਵਿਖੇ, ਜਿੱਥੇ ਸੁਖਵੰਤ ਸਿੰਘ ਬਰਾੜ ਦੀ ਜੋ ਪਿਛਲੇ ਕਾਫੀ ਸਮੇਂ ਤੋਂ ਪਰਿਵਾਰ ਸਮੇਤ ਕਨੇਡਾ ਦੇ ਵਿੱਚ ਗਏ ਹੋਏ ਸੀਗੇ, ਜਿਨ੍ਹਾਂ ਦੀ ਸੜਕ ਹਾਦਸੇ ਦੌਰਾਨ ਚਾਰ ਜਿਹੜੇ ਅੱਗੇ ਜੀਆਂ ਦੀ ਮੌਤ ਹੋ ਚੁੱਕੀ ਹੈਗੀ। ਇਸ ਟਾਈਮ ਸਾਡੇ ਨਾਲ ਪਿੰਡ ਵਾਸੀ ਮੌਜੂਦ ਨੇ, ਆਓ ਆਪਾਂ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ?
ਘਟਨਾ ਤਾਂ ਜੀ ਜਿੰਨੀ ਵੀ ਕਹਿ ਦਈਏ ਮਾੜੀ ਆ ਜੀ। ਸਾਡੇ ਪਿੰਡ ਵਾਸਤੇ ਬਹੁਤ ਹੀ ਚੰਗੇ ਬੰਦੇ ਸੀਗੇ ਤੇ ਪਰਿਵਾਰ ਸਾਰਾ ਪਿੰਡ ਹੀ ਇਸ ਗੱਲ ਦੇ ਸਦਮੇ 'ਚ ਆ। ਚਾਰ ਜੀ ਜਾ ਵ- ਜਾਣਾ ਘਰ ਦੇ ਵਿੱਚੋਂ ਕੋਈ ਮਾੜੀ ਮੋੜ ਗੱਲ ਤਾਂ ਹੈ ਨਹੀਂ ਗੀ। ਬਾਕੀ ਪਿੰਡ ਦੇ ਵਿੱਚ ਹਰ ਇੱਕ ਦੇ ਦੁੱਖ ਸੁੱਖ ਦੇ ਵਿੱਚ ਨਾਲ ਖੜਨ ਵਾਲੇ ਸੀਗੇ ਪਰਿਵਾਰ, ਕਿਸੇ ਦੇ ਗਮੀ ਹੋਣੀ, ਖੁਸ਼ੀ ਹੋਣੀ। ਬਾਹਰੋਂ ਮੇਰੇ ਨਾਲ ਵੀ ਇੱਕ ਦਿਨ ਪਹਿਲਾਂ ਹੀ ਸੁਬਾਹ ਗੱਲ ਹੋਈ ਫੋਨ ਤੇ, ਕਾਫੀ ਟਾਈਮ ਲੱਗੇ ਰਹੇ ਮੇਰੇ ਨਾਲ, ਕੋਈ ਇਹੋ ਜਿਹੀ ਗੱਲਬਾਤ ਹੀ ਨਹੀਂ ਸੀ। ਇਹ ਤਾਂ ਸਾਨੂੰ ਜਦੋਂ ਕੱਲ੍ਹ ਅਚਨਚੇਤ ਉੱਥੋਂ ਫੋਨ ਆਇਆ ਤੇ ਫਿਰ ਅਸੀਂ ਪਤਾ ਕੀਤਾ ਕੁਛ ਪਿੰਡ ਦੇ ਹੋਰ ਬੰਦਿਆਂ ਤੋਂ, ਉਹਨਾਂ ਦੇ ਵਾਕਈ ਇਹ ਘਟਨਾ ਵਾਪਰ ਗਈ। ਪਰ ਸਾਡੇ ਪਿੰਡ ਵਾਸਤੇ ਬਹੁਤ ਵੱਡਾ ਘਾਟਾ। ਹਰ ਇੱਕ ਬੱਚੇ ਦੇ ਨਾਲ ਬਾਹਰ ਗਏ ਦੇ ਨਾਲ ਬਿਲਕੁਲ ਖੜ੍ਹਦੇ ਸੀ, ਕਿਸੇ ਨੂੰ ਕਿਸੇ ਟਾਈਮ ਹੀ ਲੋੜ ਪੈਂਦੀ ਸੀ ਸੁਖਵੰਤ ਬਰਾੜ ਕਿਸੇ ਨੂੰ ਜਵਾਬ ਨਹੀਂ ਕਿਤੇ ਦਿੰਦੇ।
ਸਰਦਾਰ ਸਤਵੰਤ ਸਿੰਘ ਬਰਾੜ ਮੇਰੇ ਚਾਚਾ ਜੀ ਸੀ, ਮੇਰੇ ਵਿਚੋਲੇ ਸੀ, ਰਿਸ਼ਤਾ ਕਰਾਇਆ ਸੀ, ਪਰਿਵਾਰਕ ਲਿੰਕ ਸੀ, ਹਰੇਕ ਖੁਸ਼ੀ ਗਮੀ 'ਤੇ ਇਕੱਠੇ ਹੁੰਦੇ ਸੀ। ਜਦੋਂ ਦਾ ਕੱਲ੍ਹ ਦਾ ਪਤਾ ਲੱਗਿਆ, ਬਹੁਤ ਦੁੱਖ ਨੂੰ ਦਰਦ ਪਹੁੰਚਿਆ। ਉੱਥੇ ਗੱਲ ਹੋ ਰਹੀ, ਬੱਚੇ ਬੇਸੁਰਤੀ 'ਚ ਆ, ਅਜੇ ਉਹ ਗੱਲ ਕਰਨ ਦੇ ਲਾਇਕ ਨਹੀਂ, ਸਦਮੇ 'ਚ ਆ ਦੋਨੋਂ ਬੱਚੇ।
ਜੀ,
ਅਤੇ ਉਹ ਗੱਲ ਹੋਈ ਸੀ ਰਿਸ਼ਤੇਦਾਰਾਂ ਨਾਲ, ਉਹ ਆਂਹਦੇ ਦੋ ਚਾਰ ਦਿਨ ਠਹਿਰ ਕੇ ਗੱਲ ਕਰਿਓ ਜੀ।
ਹਾਂਜੀ,
ਅਤੇ ਸਾਨੂੰ ਬਹੁਤ ਇਹਦਾ ਘਾਟਾ ਪਿਆ, ਪਿੰਡ ਨੂੰ ਘਾਟਾ ਪਿਆ, ਬਹੁਤ ਦੁਖਦਾਈ ਘਟਨਾ।
ਬਿਲਕੁਲ। ਹੁਣ ਬਾਈ ਜੀ ਪਤਾ ਪਤਾ ਲੱਗਿਆ ਵੀ
ਇਹ ਸਾਡੇ ਨਗਰ ਦੇ ਬਹੁਤ ਹੀ ਵਧੀਆ ਇਨਸਾਨ ਸੀ ਸਰਦਾਰ ਸੁਖਵੰਤ ਸਿੰਘ ਬਰਾੜ। ਕੱਲ੍ਹ ਇਹਨਾਂ ਦਾ ਅਚਾਨਕ ਹੀ ਕਨੇਡਾ ਦੇ ਵਿੱਚ ਐਕਸੀਡੈਂਟ ਹੋ ਗਿਆ, ਜਿਨ੍ਹਾਂ ਦੇ ਵਿੱਚ ਇਹਨਾਂ ਦੇ ਧਰਮ ਪਤਨੀ, ਇਹਨਾਂ ਦੀ ਬੇਟੀ ਅਤੇ ਇਹਨਾਂ ਦੀ ਸਾਲੀ ਦੀ ਮੌਤ ਹੋਈ ਹੈ। ਪਿੰਡ ਦੇ ਵਿੱਚ ਬਹੁਤ ਹੀ ਦੁੱਖ ਦੀਆਂ ਗੱਲ ਗੱਲ ਇਹ ਪਿੰਡ ਦੇ ਵਿੱਚ ਪੂਰਾ ਸੋਗ ਦੀ ਲਹਿਰ ਜਾਰੀ ਹੈ ਕੱਲ੍ਹ ਤੋਂ, ਕਿਉਂਕਿ ਬਹੁਤ ਹੀ ਦੇਵਤਾ ਇਨਸਾਨ ਸੀ ਸਾਡੇ ਪਿੰਡ ਦੇ। ਹਰ ਇੱਕ ਦੀ ਮਦਦ ਕਰਨਾ, ਹਰ ਇੱਕ ਦੇ ਕੰਮ ਆਉਣਾ ਉਹਨਾਂ ਦੀ ਪਹਿਲ ਕਦਮੀ ਸੀ। ਉਹ ਹਰ ਇੱਕ ਇਨਸਾਨ ਦੇ ਕੰਮ ਆਉਂਦੇ ਸੀ। ਜੇ ਪਿੰਡ 'ਚ ਕੋਈ ਦੁੱਖ ਤਕਲੀਫ ਹੁੰਦਾ ਸੀ, ਉਹਨਾਂ ਨੇ ਬਾਹਰ ਬੈਠਿਆਂ ਵੀ ਲੋਕਾਂ ਦੇ ਨਾਲ ਫੋਨ 'ਤੇ ਅਟੈਚ ਰਹਿੰਦੇ ਸੀ। ਬਹੁਤ ਹੀ ਵਧੀਆ ਇਨਸਾਨ ਸੀ। ਬਹੁਤ ਨਗਰ ਨੂੰ ਬਹੁਤ ਵੱਡਾ ਘਾਟਾ ਪਿਆ ਉਹਨਾਂ ਦੇ ਜਾਣ ਨਾਲ, ਬਹੁਤ ਹੀ ਦੁੱਖ ਹੋਇਆ ਨਗਰ ਨੂੰ, ਪਰ ਇਹ ਘਾਟਾ ਸਾਡੇ ਪਿੰਡ ਨੂੰ ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ।
ਕਿੰਨੇ ਸਮੇਂ ਤੋਂ ਜਿਹੜਾ ਹੈਗਾ ਬਾਹਰ ਰਹਿ ਰਹੇ ਸੀ ਉਹ?
ਇਹ ਘੱਟੋ ਘੱਟ ਵੀਹ ਸਾਲ ਤੋਂ ਬਾਹਰ ਰਹਿ ਰਹੇ ਸੀ। ਸਾਰਾ ਪਰਿਵਾਰ ਹੀ ਇਹਨਾਂ ਦਾ ਬਾਹਰ ਆ, ਬੇਟੇ ਵੀ ਇਹਨਾਂ ਦੇ ਬਾਹਰ ਆ, ਸਾਰਾ ਪਰਿਵਾਰ ਇਹਨਾਂ ਦਾ ਬਾਹਰ ਹੀ ਹੈ ਜੀ।
ਜੀ ਬਿਲਕੁਲ।
ਹਾਂਜੀ ਹਾਂਜੀ।
ਤੇ ਕੋਈ ਪਤਾ ਲੱਗਿਆ ਕਾਹਦੇ ਨਾਲ ਕੋਈ ਐਕਸੀਡੈਂਟ ਹੋਇਆ ਜਾਂ ਕੀ?
ਨਹੀਂ, ਇਹਨਾਂ ਦਾ ਐਕਸੀਡੈਂਟ ਹੋਇਆ ਜੀ, ਗੱਡੀ ਦਾ ਐਕਸੀਡੈਂਟ ਹੋਇਆ। ਇਹ ਨਹੀਂ ਕੋਈ ਕਾਰਨ ਨਹੀਂ ਪਤਾ ਲੱਗਿਆ ਕਿਵੇਂ ਹੋਇਆ ਇਹ, ਇਹਦੇ ਬਾਰੇ ਆਪਾਂ ਕੁਛ ਨਹੀਂ ਕਹਿ ਸਕਦੇ।
ਜੀ
ਐਦੂ ਦੁਖਦਾਈ ਘਟਨਾ ਤਾਂ ਹੋ ਨਹੀਂ ਸਕਦੀ।
ਜੀ।
ਬਹੁਤ ਹੀ ਹੋਣ ਹੋਣਹਾਰ ਅਤੇ ਸਿਆਣੇ ਇਨਸਾਨ ਸੀ।
ਹਾਂਜੀ,
ਸਾਡੇ ਪਿੰਡ ਨੂੰ ਇਹ 'ਤੇ ਬਹੁਤ ਮਾਣ ਸੀ। ਕੋਈ ਦੁੱਖ ਤਕਲੀਫ ਹੁੰਦਾ ਗਰੀਬ ਦੀ ਹਰ ਹਰ ਵੇਲੇ ਫਰਿਆਦ ਸੁਣਦੇ ਸੀ ਜੀ।
ਬਿਲਕੁਲ ਜੀ।
ਹਾਂਜੀ।
ਕਿੰਨਾ ਸਮਾਂ ਕਿੰਨਾ ਹੋ ਗਿਆ ਜੀ ਬਾਹਰ ਗਏ?
ਸਮਾਂ ਤਾਂ ਇਹਨਾਂ ਨੂੰ ਬਹੁਤ ਹੋ ਗਿਆ ਜੀ ਗਿਆ ਨੂੰ।
ਸਾਰਾ ਪਰਿਵਾਰ ਹੀ ਉੱਥੇ ਰਹਿੰਦਾ ਹੈ?
ਹਾਂਜੀ, ਪਰਿਵਾਰ ਹੀ ਬਾਹਰ ਹੈ ਜੀ।
ਬਿਲਕੁਲ।
ਹਾਂ, ਮੇਰੀ ਸਮਝ ਮੁਤਾਬਕ ਇਹ ਤੀਹ ਸਾਲ ਤੋਂ ਬਾਹਰ ਰਹਿ ਰਹੇ ਆ ਜੀ।
ਆਓ ਪਾਓ ਜੀ।
ਹਾਂਜੀ।
ਤੀਹ ਸਾਲ ਤੋਂ ਜਿਹੜਾ ਹੈਗਾ ਬਾਹਰ ਹੈ।
ਹਾਂ, ਹਾਂਜੀ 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 ਹਾਂਜੀ।
ਆਹ ਕੋਠੀ ਹੈ ਇਹਨਾਂ ਦੀ।
ਮੰਦਭਾਗੀ ਘਟਨਾ ਵਾਪਰੀ ਕੱਲ੍ਹ ਜਦੋਂ ਗਿਆਰਾਂ ਕੁ ਵਜੇ ਤਕਰੀਬਨ ਸਾਡੇ ਇੱਥੇ ਨਗਰ 'ਚ ਪਤਾ ਲੱਗਿਆ ਤੇ ਸਾਰੇ ਨਗਰ ਦੇ ਵਿੱਚ ਬਹੁਤ ਹੀ ਸੋਗ ਦੀ ਲਹਿਰ ਆ। ਬਹੁਤ ਵਧੀਆ ਇਨਸਾਨ ਸੀ, ਨੇਕ ਦਿਲ ਸੀ, ਪਿੰਡ ਦੇ ਸਾਂਝੇ ਕੰਮਾਂ ਲਈ ਹਮੇਸ਼ਾ ਹੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਸੀ। ਜੇਕਰ ਕਿਸੇ ਲੋੜਵੰਦ ਪਰਿਵਾਰ ਨੂੰ ਕਿਸੇ ਵੀ ਚੀਜ਼ ਦੀ ਲੋੜ ਸੀ, ਉਹਦੀ ਮਦਦ ਕਰਦੇ ਸੀ। ਅਨੇਕਾਂ ਹੀ ਸਾਡੇ ਪਿੰਡ ਦੇ ਸਟੂਡੈਂਟ ਜੋ ਆਈਲੈਟਸ ਕਰਕੇ ਕਨੇਡਾ ਦੇ ਵਿੱਚ ਗਏ ਨੇ, ਜੇਕਰ ਉਹਨਾਂ ਨੂੰ ਕਿਸੇ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਸੀ, ਉੱਥੇ ਵੀ ਉਹਨਾਂ ਦਾ ਸਾਥ ਦਿੰਦੇ ਸੀ। ਬਾਕੀ ਪਿੰਡ 'ਚ ਵੀ ਫੋਨ ਨਾਲ ਅਟੈਚ ਰਹਿੰਦੇ ਸੀ, ਕਿਸੇ ਵੀ ਕੋਈ ਤਕਲੀਫ, ਦੁੱਖ ਤਕਲੀਫ ਹੁੰਦੀ, ਉੱਥੇ ਉਹਨਾਂ ਨੇ ਜਿੰਨੀ ਜੋਗੇ ਸੀ ਪੂਰੀ ਸਹਾਇਤਾ ਕਰਦੇ ਸੀ। ਜਿਹੜਾ ਇਹ ਘਾਟਾ ਸਾਡੇ ਨਗਰ ਨੂੰ ਕਦੇ ਨਹੀਂ ਪੂਰਾ ਹੋ ਸਕਦਾ, ਜਿਹੜਾ ਉਹ ਘਾਟਾ ਪਿਆ। ਬਾਕੀ ਬਹੁਤ ਵਧੀਆ ਪਰਿਵਾਰ ਸੀ, ਬਿਜ਼ਨਸ ਉੱਧਰ ਕਾਫੀ ਲੰਮੇ ਸਮੇਂ ਤੋਂ ਕਨੇਡਾ ਵਿੱਚ ਹੀ ਰਹਿ ਰਹੇ ਸੀ, ਬਹੁਤ ਵਧੀਆ ਬਿਜ਼ਨਸ ਸੈੱਟ ਸੀ, ਪਰ ਇਹ ਜੇ ਘਾਟਾ ਸਾਡੇ ਨਗਰ ਨੂੰ ਪਿਆ, ਇਹ ਕਦੇ ਵੀ ਪੂਰਾ ਨਹੀਂ ਹੋ ਸਕਦਾ।
ਕੱਲ੍ਹ ਦੀ ਜਦੋਂ ਦੀ ਗੱਲ ਸੁਣੀ ਹੈ, ਸਾਰੇ ਪਿੰਡ 'ਚ ਬਹੁਤ ਲੋਕਾਂ ਨੇ ਸੋਗ ਮਨਾਇਆ ਜੀ।
ਬਿਲਕੁਲ ਜੀ, ਬਹੁਤ ਵਧੀਆ ਇਨਸਾਨ ਸੀਗੇ।
ਬਹੁਤ ਵਧੀਆ ਜੀ।
ਜੀ।
ਕੋਈ ਪਿੰਡ 'ਚੋਂ ਫੰਡ ਲੈਣ ਆ ਜਾਂਦਾ, ਖੁੱਲ੍ਹੇ ਦਿਲ ਨਾਲ ਪ- ਦਿੰਦੇ ਸੀ ਜੀ।
ਹਾਂਜੀ ਹਾਂਜੀ।
ਇਹ ਬਹੁਤ ਚੰਗੇ ਇਨਸਾਨ ਸੀ। ਸਾਨੂੰ ਬਹੁਤ ਦੁੱਖਦਾਈ ਇਹ ਗੱਲ ਦਾ ਦੁੱਖ ਬਹੁਤ ਲੱਗਾ ਇਸ ਚੀਜ਼ ਦਾ।
ਹਾਂਜੀ।
ਬਹੁਤ ਚੰਗਾ ਇਨਸਾਨ ਸੀ। ਮੇਰਾ ਐਕਸੀਡੈਂਟ ਹੋਇਆ ਸੀ ਉਦੋਂ ਉੱਥੋਂ ਉਹਨੇ ਫੋਨ ਕਰਕੇ ਮੈਨੂੰ ਪੁੱਛਿਆ ਸੀ ਸਾਰਾ ਕੁਛ, ਹਰੇਕ ਦੀ ਸੁਣਦਾ ਸੀ।
ਜੀ।
ਬਹੁਤ ਚੰਗਾ ਇਨਸਾਨ ਸੀ।
ਦੁੱਖ ਸੁੱਖ ਦੇ ਸਾਂਝੀ ਸੀਗੇ।
ਬਹੁਤ ਬਹੁਤ ਦੁੱਖ ਹੋਇਆ ਜੀ ਇਸ ਚੀਜ਼ ਦਾ।
ਜੀ ਜੀ।
ਹਾਂਜੀ।
ਇਹ ਤਾਂ ਬਹੁਤ ਦਰਦਨਾਕ ਘਟਨਾ ਵਾਪਰੀ ਹੈ ਜੀ। ਬੰਦੇ ਬਹੁਤ ਚੰਗੇ ਇਨਸਾਨ ਸੀਗੇ ਜੀ।
ਹਾਂਜੀ।
ਪਿੰਡ ਨੂੰ ਬਹੁਤ ਵੱਡਾ ਘਾਟਾ ਪਿਆ ਸਾਡੇ ਨੂੰ ਜੀ।
ਬਿਲਕੁਲ ਬਿਲਕੁਲ।
ਹਾਂਜੀ, ਤੇ ਚਾਲੀ ਪੰਜਾਹ ਸਾਲ ਤੋਂ ਮੇਰਾ ਖਿਆਲ ਘੱਟੋ ਘੱਟ ਬਾਹਰ ਰਹਿੰਦੇ ਸੀਗੇ।
ਜੀ।
ਬਾਕੀ ਸਮਾਜ ਸੇਵੀ ਕੰਮ ਬਹੁਤ ਕਰਦੇ ਸੀਗੇ।
ਹਾਂਜੀ।
ਬਹੁਤ ਅੱਛੇ ਇਨਸਾਨ ਸੀਗੇ ਜੀ।
ਪਰਿਵਰਤਨ ਵਾਲੇ ਬੰਦੇ ਸੀਗੇ ਜੀ ਸਾਡੇ ਪਿੰਡ 'ਚ, ਹਰੇਕ ਦੇ ਦੁੱਖ ਸੁੱਖ ਤੇ ਸਾਂਝ ਕਰਦੇ।
ਹਾਂਜੀ।
ਉੱਥੇ ਬੈਠੇ ਵੀ ਜਦੋਂ ਕੋਈ ਪ੍ਰੋਬਲਮ ਦਾ ਪਤਾ ਲੱਗ ਜਾਂਦਾ ਸੀਗਾ ਜੀ, ਉਦੋਂ ਫੋਨ ਕਰਕੇ ਪੁੱਛਦੇ ਸੀ, ਫਲਾਣੇ ਦਾ ਨੁਕਸਾਨ ਆ, ਕੀ ਹੋ ਗਿਆ ਜੀ, ਐਂ ਹੋ ਗਿਆ ਜੀ, ਐਂ ਹੋ ਗਿਆ ਜੀ। ਦੁੱਖ ਸੁੱਖ ਉੱਥੇ ਬੈਠੇ ਵੀ ਸਾਂਝਾ ਕਰਦੇ ਸੀਗੇ ਜੀ। ਸਾਰੇ ਮਿਲਵਰਤਨ ਵਾਲੇ ਬੰਦੇ ਸੀਗੇ ਜੀ। ਕੋਈ ਕਿਸੇ ਨਾਲ ਕੋਈ ਮਾੜਾ ਨਹੀਂ ਕੀਤਾ ਸੀ ਉਹਨਾਂ ਨੇ, ਸਾਰੇ ਵਧੀਆ ਬੰਦੇ ਸੀ।
ਵਧੀਆ ਸੀਗੇ ਜੀ।
ਹਾਂਜੀ।
ਹਾਂ ਜੀ।
ਤੇ ਕਿੰਨੇ ਸਮੇਂ ਤੋਂ ਬਾਹਰ ਗਏ ਹੋਏ ਸੀ ਬਾਈ ਜੀ?
ਉਹ ਤਾਂ ਨਹੀਂ ਹੋ ਗਏ ਉਹਨਾਂ ਨੂੰ ਚਾਰ ਪੰਤਾਲੀ ਪੰਜਾਹ ਸਾਲ ਹੋ ਗਏ ਨੇ ਗਏ।
ਅੱਛਾ।
ਹਾਂਜੀ।
ਤੇ ਸਾਰਾ ਅ, ਪਰਿਵਾਰ ਉੱਥੇ ਹੀ ਸੀਗਾ ਬਾਹਰ ਕੈਨੇਡਾ ਦੇ?
ਹਾਂ, ਉੱਥੇ ਜੀ, ਸਾਰਾ ਉੱਥੇ।
ਕੋਈ ਪਤਾ ਲੱਗਿਆ ਵੀ ਕਾਹਦੇ ਨਾਲ ਡੈਥ ਹੋਈ ਹੈ ਜੀ?
ਕੋਈ ਇਹ ਨਹੀਂ ਪਤਾ ਲੱਗਿਆ ਜੀ, ਬਸ ਸੁਣਨ 'ਚ ਗੱਲ ਆਈ, ਉਹ ਟਰੱਕ ਨਾਲ ਐਕਸੀਡੈਂਟ ਹੋਇਆ।
ਹਾਂਜੀ।
ਹਾਂ।
ਕਿੰਨੇ ਜਾਣੇ ਦੀ ਮੌਤ ਹੋਈ ਹੈ?
ਚਾਰ ਜਣੇ ਜੀ।
ਚਾਰ ਜਾਣੇ ਦੀ।
ਹਾਂ ਜੀ।
ਕਿਸ ਤਰ੍ਹਾਂ ਲੱਗ ਰਿਹਾ ਮਤਲਬ ਕਿ ਅੱਜ ਜਿਹੜਾ ਹੈਗਾ ਸੋਗ ਦੀ ਲਹਿਰ ਹੈ ਪਿੰਡ ਦੇ ਵਿੱਚ?
ਹਾਂਜੀ ਹਾਂਜੀ।
ਹਾਂਜੀ। ਬਹੁਤ ਵੱਡਾ ਬਹੁਤ ਹੀ ਘਾਟਾ ਪਿਆ ਕੁਝ।
ਜੀ ਜੀ। ਜਦੋਂ ਇਸ ਬਾਰੇ ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਇਹੀ ਕਹਿਣਾ ਸੀਗਾ ਵੀ ਇਹ ਦਰਦਨਾਕ ਹਾਦਸਾ ਵਾਪਰਨ ਕਾਰਨ ਸਾਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਇਹ ਜਿਹੜਾ ਹੈਗਾ ਘਾਟਾ ਨਾ ਪੂਰਾ ਹੋਣ ਵਾਲਾ ਜਿਹੜਾ ਹੈਗਾ ਘਾਟਾ ਦੱਸਿਆ ਜਾ ਰਿਹਾ ਹੈਗਾ।